NNR news ਦੇ ਫੇਸਬੁੱਕ ਪੇਜ ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਜੇਕਰ ਤੁਸੀਂ ਸਾਨੂੰ YouTube ਤੇ ਫੋਲੋ ਕਰ ਰਹੇ ਹੋ, ਦੇਖ ਰਹੇ ਹੋ, ਤਾਂ ਉਹ ਚੈਨਲ YouTube ਤੇ ਵੀ ਹੈ NNR news. ਜੇਕਰ ਫੋਲੋ ਨਹੀਂ ਕੀਤਾ ਹੋਇਆ ਤਾਂ ਨਿਊਜ਼ ਰਿਪੋਰਟ ਰੋਜ਼ਾਨਾ ਜਾਂ NNR news ਲਿਖ ਕੇ ਤੁਸੀਂ ਸਰਚ ਕਰ ਸਕਦੇ ਹੋ। ਤਾਂ ਕੱਲ ਲਗਾਤਾਰ ਖਬਰਾਂ ਚੱਲ ਰਹੀਆਂ ਸੀ ਕਿ ਭਾਖੜਾ ਡੈਮ ਦੇ ਚਾਰ ਫਲੱਡ ਗੇਟ ਖੋਲ੍ਹੇ ਗਏ ਹੈ। ਤਾਂ ਚਾਰ ਫਲੱਡ ਗੇਟ ਖੋਲ੍ਹੇ ਗਏ ਸੀ, ਪਹਿਲਾਂ 2 ਵਜੇ, ਫਿਰ 3 ਵਜੇ, ਤੇ ਸ਼ਾਮ ਨੂੰ ਤਕਰੀਬਨ ਚਾਰ ਗੇਟ ਖੋਲ੍ਹੇ ਗਏ ਸੀ 5 ਵਜੇ। ਤਾਂ ਉਹ ਪਾਣੀ ਜੋ ਸੀ ਸਵੇਰ ਤੜਕਸਾਰ ਇੱਥੇ ਦਰਿਆ ਸਤਲੁਜ ਦੇ ਵਿੱਚ ਪਹੁੰਚਣਾ ਸ਼ੁਰੂ ਹੋ ਚੁੱਕਿਆ ਹੈ। ਤਾਂ ਜੋ ਤਸਵੀਰਾਂ ਅਸੀਂ ਤੁਹਾਨੂੰ ਦਿਖਾ ਰਹੇ ਹਾਂ, ਮਹਿਤਪੁਰ ਤੋਂ ਜੋ ਜਗਰਾਉਂ ਰਸਤੇ 'ਚ ਪੁਲ ਆਉਂਦਾ ਹੈ, ਉਸ ਪੁਲ ਦੇ ਨਜ਼ਦੀਕ ਦੀਆਂ ਤਸਵੀਰਾਂ ਨੇ। ਤਾਂ ਦਰਿਆ ਦੇ ਵਿੱਚ ਪਾਣੀ ਦੀ ਆਮਦ ਵਧਣੀ ਸ਼ੁਰੂ ਹੋ ਚੁੱਕੀ ਹੈ। ਤਸਵੀਰਾਂ ਦਿਖਾ ਦਿੰਦੇ ਹਾਂ ਕਿ ਪਾਣੀ ਹੁਣ ਲਗਾਤਾਰ ਵੱਧ ਰਿਹਾ ਹੈ ਦਰਿਆ ਸਤਲੁਜ ਦੇ ਵਿੱਚ। ਇਸ ਟਾਈਮ ਦੀ ਜੋ ਤਾਜ਼ਾ ਹਾਲਾਤ, ਤਾਜ਼ਾ ਅਪਡੇਟ ਹੈ, ਤਾਂ ਪਾਣੀ ਉਹ ਵਧਣਾ ਸ਼ੁਰੂ ਹੋ ਚੁੱਕਿਆ ਹੈ। ਤਕਰੀਬਨ 5 ਵਜੇ ਪਾਣੀ ਵਧਣਾ ਸ਼ੁਰੂ ਹੋਇਆ। ਸਪੀਡ ਸਲੋ ਸੀ, ਪਰ ਉਸ ਤੋਂ ਬਾਅਦ ਸਪੀਡ ਥੋੜੀ ਤੇਜ਼ ਹੋਈ, ਤਾਂ ਹੁਣ ਪਾਣੀ ਵਧਣਾ ਸ਼ੁਰੂ ਹੋ ਚੁੱਕਿਆ ਹੈ। ਜੋ ਫਲੱਡ ਗੇਟ ਖੋਲ੍ਹੇ ਸੀ, ਟੈਸਟਿੰਗ ਦੇ ਲਈ ਖੋਲ੍ਹੇ ਸੀ, ਕਿਉਂਕਿ ਭਾਖੜਾ ਦਾ ਜੋ ਲੈਵਲ ਹੈ ਲਗਾਤਾਰ ਪਾਣੀ ਦਾ ਵੱਧ ਰਿਹਾ ਹੈ। ਤਾਂ ਬਾਰਿਸ਼, ਤੁਸੀਂ ਤਸਵੀਰਾਂ ਦੇਖ ਸਕਦੇ ਹੋ ਕਿ ਮੌਸਮ ਖਰਾਬ ਹੋ ਚੁੱਕਿਆ ਹੈ, ਬਾਰਿਸ਼ ਪੈ ਰਹੀ ਹੈ। ਤਾਂ ਬਿਆਸ ਪੌਂਗ ਡੈਮ ਨੇ ਵੀ ਕਾਫੀ ਜ਼ਿਆਦਾ ਤਬਾਹੀ ਮਚਾਈ ਹੋਈ ਹੈ। ਤਾਂ ਹੁਣ ਇੱਕ ਹੋਰ ਵੱਡੀ ਆਫਤ ਬਣ ਕੇ ਖੜੀ ਹੋ ਗਈ ਹੈ। ਦਰਿਆ ਸਤਲੁਜ ਨੇ ਵੀ ਆਪਣਾ ਰੰਗ ਦਿਖਾਉਣਾ ਸ਼ੁਰੂ ਕਰ ਦਿੱਤਾ ਹੈ। ਜੇਕਰ ਇਸੇ ਤਰ੍ਹਾਂ ਬਾਰਿਸ਼ ਹੁੰਦੀ ਹੈ ਤਾਂ ਫਿਰ ਫਲੱਡ ਗੇਟ ਜੋ ਇੰਨਾ ਪਾਣੀ ਹੈ, ਅਜੇ ਜਿੰਨਾ ਦਰਿਆ ਦੇ ਵਿੱਚ ਆਵੇਗਾ ਤਾਂ ਲਗਾਤਾਰ ਇੰਨਾ ਚੱਲਦਾ ਰਹੇਗਾ, ਕਿਉਂਕਿ ਅਜੇ ਮੌਸਮ ਵਿਭਾਗ ਨੇ ਜੋ ਜਾਣਕਾਰੀ ਦਿੱਤੀ ਹੈ ਕਿ 2-3 ਦਿਨ ਬਾਰਿਸ਼ ਦਾ ਵੀ ਟਾਈਮ ਹੈ, ਬਾਰਿਸ਼ ਹੋਰ ਵੀ ਹੋ ਸਕਦੀ ਹੈ। ਜੇਕਰ ਬਾਰਿਸ਼ ਹੁੰਦੀ ਹੈ, ਹਿਮਾਚਲ ਦੇ ਵਿੱਚ ਜਿੱਦਾਂ ਕਿ ਬਾਰਿਸ਼ ਹੋ ਰਹੀ ਹੈ, ਤਾਂ ਫਿਰ ਪਾਣੀ ਦਾ ਜੋ ਜਲ ਪੱਧਰ ਹੈ ਉਹ ਲਗਾਤਾਰ ਵਧੇਗਾ। ਤਾਂ ਇਹ ਤਸਵੀਰਾਂ ਨੇ ਦਰਿਆ ਸਤਲੁਜ ਦੀਆਂ, ਤੁਸੀਂ ਦੇਖ ਸਕਦੇ ਹੋ। ਹੁਣ ਦੀ ਜੋ ਅਪਡੇਟ ਹੈ, ਜੋ ਅਸੀਂ ਲਾਈਵ ਸਿੱਧੀਆਂ ਤਸਵੀਰਾਂ ਤੁਹਾਡੇ ਤੱਕ ਪਹੁੰਚਾ ਰਹੇ ਹਾਂ ਕਿ 5 ਵਜੇ ਤੋਂ ਸ਼ੁਰੂ ਪਾਣੀ ਹੋ ਗਿਆ ਸੀ ਵਧਣਾ, ਤਾਂ ਹੁਣ ਪਾਣੀ ਕਾਫੀ ਜ਼ਿਆਦਾ ਦਰਿਆ ਦੇ ਵਿੱਚ ਵੱਧ ਚੁੱਕਿਆ ਹੈ। ਜੇਕਰ 5 ਵਜੇ ਦੇ ਮੁਕਾਬਲੇ ਦੀ ਗੱਲ ਕਰੀਏ ਤਾਂ ਹੁਣ ਦੀ ਗੱਲ ਕਰੀਏ ਤਾਂ ਪਾਣੀ ਕਾਫੀ ਜ਼ਿਆਦਾ ਵੱਧ ਚੁੱਕਿਆ ਹੈ। ਤਾਂ ਦੂਜੀ ਗੱਲ ਇੱਕ ਹੋਰ ਹੈ ਕਿ ਪਾਣੀ ਦੇ ਵਿੱਚ ਆਪਾਂ ਅਨੁਮਾਨ ਲਗਾ ਲੈਂਦੇ ਹਾਂ ਕਈ ਵਾਰੀ ਕਿ ਪਾਣੀ 'ਚ ਕਲਾਲੀ ਆ ਰਹੀ ਹੈ, ਪਾਣੀ ਦੇ ਵਿੱਚ ਝੱਗ ਆ ਰਹੀ ਹੈ, ਤਾਂ ਉਸ ਤਰ੍ਹਾਂ ਦੀ ਸਥਿਤੀ ਹੁਣ ਬਣਦੀ ਜਾ ਰਹੀ ਹੈ। ਤਾਂ ਇਹ ਪਹਿਲੀਆਂ ਤਸਵੀਰਾਂ ਨੇ, ਦੇਖ ਸਕਦੇ ਹੋ ਸਾਹਮਣੇ ਤਸਵੀਰਾਂ। ਤਾਂ ਇੱਕ ਇੱਥੋਂ ਸਾਹਮਣੇ ਤਸਵੀਰ ਦਿਖਾ ਦੇਵਾਂਗਾ ਕਿ ਜੋ ਸਾਹਮਣੇ ਤੁਸੀਂ ਇੱਕ ਸਪੋਰਟ ਜਾਂ ਖੂਹੀ ਆਪਾਂ ਦੇਖ ਕੇ ਕਹਿ ਸਕਦੇ ਹਾਂ, ਜਦੋਂ ਪਿਛਲੀ ਵਾਰ ਪਾਣੀ ਆਇਆ ਸੀ ਤਾਂ ਪੂਰੀ ਤਰ੍ਹਾਂ ਉਸਦਾ ਜੋ ਕਿਨਾਰਾ ਸੀ ਉਹ ਡੁੱਬ ਗਿਆ ਸੀਗਾ, ਤਾਂ ਉਸ ਦੇ ਉੱਪਰ ਪਾਣੀ ਹੁਣ ਚੜ੍ਹਨਾ ਸ਼ੁਰੂ ਹੋ ਗਿਆ। ਦੂਜੀ ਇੱਕ ਹੋਰ ਤੁਹਾਨੂੰ ਅਪਡੇਟ ਦੇ ਦੇਵਾਂ ਕਿ ਇੱਕ ਇੱਧਰ ਤੁਸੀਂ ਦੇਖ ਸਕਦੇ ਹੋ ਕਿ ਇਹ ਵਾਲਾ ਥਾਂ, ਇਹ ਥਾਂ ਥੋੜਾ ਨੀਵਾਂ ਹੈ ਤੇ ਦੂਜਾ ਉੱਚਾ ਹੈ। ਤਾਂ ਇਹ ਨੀਵੇਂ ਵਾਲੀ ਥਾਂ ਪਾਣੀ, ਜਿੰਨਾ ਪਾਣੀ ਆਉਣਾ ਤਾਂ ਇਹ ਪਾਣੀ ਦੇ ਨਾਲ ਭਰ ਜਾਵੇਗਾ। ਤਾਂ ਇਹ ਤਸਵੀਰ ਸਤਲੁਜ ਦਰਿਆ ਦੀ ਹੈ। ਪਹਿਲੀਆਂ ਤਸਵੀਰਾਂ ਸਭ ਤੋਂ ਪਹਿਲਾਂ ਅਸੀਂ ਤੁਹਾਨੂੰ ਦਿਖਾ ਰਹੇ ਹਾਂ ਦਰਿਆ ਸਤਲੁਜ ਦੀਆਂ, ਕਿਉਂਕਿ ਬਹੁਤ ਸਾਰੇ ਫੇਕ ਆਈਡੀਆਂ, ਫੇਕ ਵੀਡੀਓ ਪਾ ਰਹੇ ਆ ਪੁਰਾਣੀਆਂ ਚੱਕ ਚੱਕ ਕੇ। ਪਰ ਇਹ ਤੁਸੀਂ ਲਾਈਵ ਤਸਵੀਰ ਅੱਜ ਦੇਖ ਰਹੇ ਹੋ। 20 ਅਗਸਤ ਹੈ 2025 ਦੀਆਂ ਤਸਵੀਰਾਂ ਸਿੱਧੀਆਂ ਲਾਈਵ ਅਸੀਂ ਤੁਹਾਡੇ ਤੱਕ ਪਹੁੰਚਾ ਰਹੇ ਹਾਂ। ਔਰ ਬਾਰਿਸ਼ ਨੇ ਵੀ ਆਪਣਾ ਰੰਗ ਦਿਖਾਉਣਾ ਸ਼ੁਰੂ ਕਰ ਦਿੱਤਾ, ਯਾਨੀ ਕਿ ਬਾਰਿਸ਼ ਹੋਣੀ ਸ਼ੁਰੂ ਹੋ ਚੁੱਕੀ ਹੈ। ਤਾਂ ਵਾਹਿਗੁਰੂ ਅੱਗੇ ਅਰਦਾਸ ਜ਼ਰੂਰ ਕਰਿਆ ਕਰੋ। ਬਹੁਤ ਸਾਰੇ ਕਿਸਾਨਾਂ ਦੀ ਫਸਲਾਂ, ਕਿਸਾਨੀ ਤੋਂ ਹਰ ਇੱਕ ਚੀਜ਼, ਚਾਹੇ ਕੋਈ ਦੁਕਾਨਦਾਰ ਹੋਵੇ, ਜੇ ਕੋਈ ਰੇਹੜੀ ਲਗਾਉਂਦਾ, ਕੋਈ ਵੀ ਕੰਮ ਕਰਦਾ, ਤਾਂ ਕਿਸਾਨ ਦੇ ਕੋਲ ਜੇਕਰ ਪੈਸਾ ਹੈ, ਉਹ ਮੰਡੀ ਵਿੱਚ, ਮਾਰਕੀਟ 'ਚ ਆਵੇਗਾ, ਤਾਂ ਉਸ ਤੋਂ ਬਾਅਦ ਹੀ ਸਾਰਾ ਉਸ ਤੋਂ ਅੱਗੇ ਕਾਰੋਬਾਰ ਚੱਲਦਾ। ਤੇ ਕਿਸਾਨ ਇਸ 25 ਦੇ ਵਿੱਚ ਕਿਸਾਨ ਨੇ ਬੜਾ ਸੰਤਾਪ ਹੰਢਾਇਆ, ਸੌਰੀ, 23 ਦੇ ਵਿੱਚ ਬੜਾ ਸੰਤਾਪ ਹੰਢਾਇਆ, 19 ਦੇ ਵਿੱਚ ਤੇ 25 ਦੇ ਵਿੱਚ ਵੀ ਹਾਲਾਤ ਬਣਦੇ ਜਾ ਰਹੇ ਆ। ਤਾਂ ਇੱਕ ਹੋਰ ਅਪਡੇਟ, ਬਹੁਤ ਸਾਰੇ ਸੋਸ਼ਲ ਮੀਡੀਆ ਤੇ ਗੱਲਾਂ ਵੀ ਕਰ ਰਹੇ ਨੇ, ਜਿਨ੍ਹਾਂ ਨੂੰ ਜ਼ਿਆਦਾ ਜਾਣਕਾਰੀ, ਜਾਣਕਾਰੀ ਤਾਂ ਵੈਸੇ ਸਾਰਿਆਂ ਨੂੰ ਹੀ ਹੁੰਦੀ ਹੈਗੀ, ਪਰ ਗੱਲ ਇਹ ਹੈ ਕਿ ਜੇਕਰ ਥੋੜ੍ਹਾ ਥੋੜ੍ਹਾ ਪਾਣੀ ਇੰਨਾ ਇੰਨਾ ਲਗਾਤਾਰ ਕੱਢਿਆ ਜਾਂਦਾ ਤਾਂ ਫਿਰ ਉਹ ਹੜ੍ਹਾਂ ਦੀ ਸਥਿਤੀ ਨਾ ਬਣਦੀ। ਤਾਂ ਇਸ ਤਰ੍ਹਾਂ ਹੋਣਾ ਚਾਹੀਦਾ। ਜੇਕਰ ਜੋ ਭਾਖੜਾ ਦਾ ਲੈਵਲ ਹੈ, ਵੱਧ ਤੋਂ ਵੱਧ 1685 ਤੱਕ, 80 ਤੱਕ ਉਹ ਰੱਖ ਸਕਦੇ ਆ ਅੰਦਰ, ਤਾਂ ਫਿਰ ਉਹ 65 ਤੱਕ, ਜਿੱਦਾਂ ਕਿ ਹੁਣ ਲਗਾਤਾਰ ਪਾਣੀ ਹੈ, ਤਾਂ ਥੋੜ੍ਹਾ ਥੋੜ੍ਹਾ ਛੱਡਿਆ ਜਾਣਾ ਚਾਹੀਦਾ ਸੀਗਾ। ਪਰ ਪਹਿਲਾਂ ਦਰਿਆ ਬਿਲਕੁਲ ਸੁੱਕਾ ਪਿਆ ਸੀ, ਉਦੋਂ ਪਾਣੀ ਦਰਿਆਵਾਂ ਦੇ ਵਿੱਚ ਨਹੀਂ ਛੱਡਿਆ ਗਿਆ। ਫਿਰ ਯਕਦਮ ਜਦੋਂ ਛੱਡਿਆ ਜਾਂਦਾ, ਫਿਰ ਬਹੁਤ ਸਾਰੇ ਲੋਕ ਡੁੱਬਦੇ ਆ। ਪਰ ਦੂਜੇ ਪਾਸੇ ਸਾਡੀਆਂ ਸਰਕਾਰਾਂ ਕਹਿੰਦੀ ਹੈ ਕਿ ਮੁਆਵਜ਼ਾ ਦੇਵਾਂਗੇ ਅਸੀਂ ਮੁਰਗੀ ਦਾ, ਬੱਕਰੀ ਦਾ, ਜਾਨਵਰਾਂ ਤੱਕ ਗਿਣਾ ਦਿੱਤੇ ਜਾਂਦੇ ਆ। ਪਰ ਇੱਥੇ ਤਾਂ ਜੋ ਮੁਆਵਜ਼ਾ ਹੈ, ਜੇਕਰ ਕਿਸੇ ਦਾ ਇਨਸਾਨ ਬੰਦਾ ਰੁੜ੍ਹ ਜਾਂਦਾ ਦਰਿਆ ਦੇ ਵਿੱਚ, ਤਾਂ ਉਹਨਾਂ ਨੂੰ ਨਹੀਂ ਮਿਲਦਾ। ਜੇਕਰ ਇੱਕ ਹੋਰ ਇੱਥੇ ਗੱਲ ਹੈ ਕਿ ਦਰਿਆਵਾਂ ਦੇ ਅੰਦਰ ਜੋ ਜ਼ਮੀਨਾਂ ਨੇ, ਪਾਪੂਲਰ ਬੜੇ ਲੱਗੇ ਹੋਏ ਆ, ਤੇ ਬਹੁਤ ਸਾਰੇ ਕਿਸਾਨਾਂ ਦੇ ਜੋ ਪਾਪੂਲਰ ਸੀ, ਉਹ ਵੀ ਦਰਿਆਵਾਂ ਦੇ ਵਿੱਚ ਰੁੜ੍ਹ ਗਏ ਸੀ, ਕਿਸੇ ਨੂੰ ਕੱਖ ਨਹੀਂ ਮਿਲਿਆ। ਤਾਂ ਬਹੁਤ ਸਾਰੀਆਂ ਜ਼ਮੀਨਾਂ ਨੇ, ਕੱਚੀਆਂ ਜ਼ਮੀਨਾਂ, ਰਜਿਸਟਰੀ ਵਾਲੀਆਂ ਜ਼ਮੀਨਾਂ ਨੇ ਜੋ, ਉਹ ਤਾਂ ਕੁਛ ਨਾ ਕੁਛ ਮਿਲ ਜਾਂਦਾ, ਸਰਕਾਰ 6500, 7000 ਰੁਪਏ ਦੇ ਦਿੰਦੀ ਹੈ, ਪਰ ਬਣਦਾ ਬਣਾਉਂਦਾ ਉਹਦੇ ਨਾਲ ਵੀ ਕੋਈ ਕੱਖ ਨਹੀਂ ਬਣਦਾ, ਕੁਛ ਨਹੀਂ ਬਣਦਾ। ਪਰ ਅਜਿਹਾ ਕੁਝ ਨਹੀਂ ਹੋਇਆ, ਕਿਸੇ ਨੂੰ ਮੁਆਵਜ਼ਾ ਵਗੈਰਾ ਵੀ ਨਹੀਂ ਮਿਲਿਆ। ਤਾਂ ਇੱਕ ਵਾਰ ਫੇਰ ਮੈਂ ਦਿਖਾ ਦਿੰਦਾ ਦਰਿਆ ਸਤਲੁਜ ਦੀਆਂ ਤਸਵੀਰਾਂ। ਇਹ ਜੋ ਸਾਹਮਣੇ ਪੱਥਰ ਦੇਖ ਸਕਦੇ ਹੋ, ਜੋ ਇਹ ਪੱਥਰ ਪਏ ਹੈ, ਜਦੋਂ ਉਹ ਪ੍ਰੋਪਰ ਪੂਰੀ ਤਰ੍ਹਾਂ ਡੁੱਬ ਜਾਂਦੇ ਆ ਤਾਂ ਕਿਸ ਜਗ੍ਹਾ ਤੇ ਮੈਂ ਖੜ੍ਹਾ, ਪਹਿਲਾਂ ਪੱਥਰ ਦੇਖ ਲਓ, ਤਾਂ ਫਿਰ ਕਦੋਂ ਪੱਥਰ ਉਹ ਡੁੱਬ ਜਾਂਦੇ ਆ ਤਾਂ ਫਿਰ ਇਸ ਜਗ੍ਹਾ ਤੇ ਪਾਣੀ ਤਕਰੀਬਨ ਚੜ੍ਹ ਜਾਂਦਾ। ਤਾਂ ਇਹ ਸ਼ੁਰੂਆਤੀ ਤਸਵੀਰਾਂ ਨੇ, ਵਾਹਿਗੁਰੂ ਸੁੱਖ ਰੱਖੇ, ਜਿੱਦਾਂ ਕਿ ਬਾਰਿਸ਼ ਹੋ ਰਹੀ ਹੈ, ਬਾਰਿਸ਼ ਨਾ ਹੋਵੇ ਤਾਂ ਫਿਰ ਖਤਰਾ ਟਲ ਸਕਦਾ ਹੈ। ਪਰ ਮੌਸਮ ਵਿਭਾਗ ਨੇ ਜਾਣਕਾਰੀ ਦਿੱਤੀ ਹੈ ਕਿ ਬਾਰਿਸ਼ ਹੋਵੇਗੀ। ਹੁਣ ਤੁਸੀਂ ਇੱਧਰ ਦੀ ਤਸਵੀਰ ਦੇਖ ਲਓ, ਕਹਿਣ ਪੂਰਾ ਘੁੱਕ ਹਨੇਰਾ ਕਿਹਨੂੰ ਕਹਿੰਦੇ ਆਪਾਂ, ਚਿੱਟੀ ਚਾਦਰ ਛਾਈ ਹੋਈ ਹੈ, ਤਾਂ ਬਾਰਿਸ਼ ਬਹੁਤ ਜ਼ਿਆਦਾ ਹੋ ਰਹੀ ਹੈ। ਤੇ ਦੂਜੇ ਪਾਸੇ ਦਰਿਆ ਸਤਲੁਜ ਦਾ ਪਾਣੀ ਵੱਧ ਰਿਹਾ ਹੈ। ਤਾਂ ਇੱਕ ਤਾਂ ਪਾਣੀ ਦਰਿਆ ਦੇ ਵਿੱਚ ਵੱਧ ਰਿਹਾ ਹੈ ਤੇ ਦੂਜੇ ਪਾਸੇ ਬਾਰਿਸ਼, ਤਾਂ ਫਿਰ ਇੱਥੇ ਕਿਹਾ ਜਾ ਸਕਦਾ ਕਿ ਪ੍ਰਮਾਤਮਾ ਵੀ ਫਿਰ ਕਦੋਂ ਨਾਰਾਜ਼ ਹੋ ਜਾਂਦਾ, ਪਤਾ ਨਹੀਂ ਕੀ ਕਾਰਨ ਹੈ। ਤਾਂ 1988 ਦੇ ਵਿੱਚ ਹਾਲਾਤ ਇਸ ਤਰ੍ਹਾਂ ਦੇ ਬਣੇ ਸੀ, ਜਦੋਂ 1988 ਦੇ ਵਿੱਚ ਪਾਣੀ ਦਰਿਆ ਦੇ ਵਿੱਚ ਆਇਆ ਸੀ, ਸੁਣਦੇ ਹਾਂ, ਦੇਖਿਆ ਤਾਂ ਨਹੀਂ, ਜਦੋਂ ਕਹਿੰਦੇ ਇਸੇ ਤਰ੍ਹਾਂ ਹਾਲਾਤ ਬਣੇ ਕਿ ਇੰਨਾ ਇੰਨਾ ਬਾਰਿਸ਼ ਦਾ ਪਾਣੀ ਹੋ ਗਿਆ ਤੇ ਉਧਰੋਂ ਦਰਿਆ ਸਤਲੁਜ ਦਾ ਪਾਣੀ ਆ ਗਿਆ ਤੇ ਪਤਾ ਨਹੀਂ ਸੀ ਲੱਗਦਾ ਕਿ ਪਾਣੀ ਹੁਣ ਬਾਰਿਸ਼ ਦਾ ਹੈ ਜਾਂ ਦਰਿਆ ਦਾ ਹੈ। ਬਹੁਤ ਹਾਲਾਤ ਉਦੋਂ ਵੀ ਮਾੜੇ ਹੋਏ ਸੀ। ਇੱਕ ਹੋਰ ਗੱਲ ਕਿ ਦਰਿਆਵਾਂ ਦੇ ਜਿੰਨੇ ਵੀ ਬੰਨ ਬਣਾਇਆ ਗਿਆ, ਜਦੋਂ ਇਸ ਟਾਈਮ ਹੁਣ ਆਫਤ ਆਉਣੀ ਹੈ, ਪ੍ਰਸ਼ਾਸਨ ਵੀ ਜਾਊਗਾ, ਸਾਰੇ ਕੰਮ ਹੋਣਗੇ, ਪਰ ਉਹਨਾਂ ਨੂੰ ਉੱਚਾ ਨਹੀਂ ਕੀਤਾ ਗਿਆ, ਉਹਨਾਂ ਤੇ ਮਿੱਟੀ ਨਹੀਂ ਪਾਈ ਗਈ। ਅਜਿਹੇ ਬੰਨ ਵੀ ਹੈ ਜਿਹੜੇ ਕਿ ਜਦੋਂ ਦੇ ਬਣਾਏ ਗਏ, ਉਹਨਾਂ ਉੱਪਰ ਮਿੱਟੀ ਵੀ ਨਹੀਂ ਪਾਈ ਗਈ। ਤੇ ਉਹ ਫਿਰ ਹੁਣ ਜਦੋਂ ਜੇਕਰ ਬੰਨਾਂ ਦੇ ਨਾਲ ਪਾਣੀ ਲੱਗ ਜਾਂਦਾ ਹੈ, ਚੂਹਿਆਂ ਨੇ ਖੁੱਡਾਂ ਵਗੈਰਾ ਬਣੀਆਂ ਹੋਈਆਂ, ਜੋ ਬਣਾਈਆਂ, ਤਾਂ ਉਹ ਵਿੱਚੋਂ ਦੀ ਪਾਣੀ ਲੰਘਣਾ ਸ਼ੁਰੂ ਹੋ ਜਾਂਦਾ ਤੇ ਬੰਨ ਟੁੱਟਣੇ ਸ਼ੁਰੂ ਹੋ ਜਾਂਦੇ ਆ। ਤਾਂ ਸਰਕਾਰ ਨੂੰ ਚਾਹੀਦਾ ਹੈ ਕਿ ਫਲੱਡ ਸੀਜ਼ਨ ਤੋਂ ਪਹਿਲਾਂ ਇੱਕ ਤਾਂ ਬੰਨਾਂ ਦੀ ਮੁਰੰਮਤ ਕੀਤੀ ਜਾਵੇ, ਦੂਜੇ ਪਾਸੇ ਦੇਖਿਆ ਜਾਵੇ ਕਿਤੇ ਕੋਈ ਖੁੱਡ ਵਗੈਰਾ, ਜੋ ਪਿਛਲੇ ਸਮੇਂ 'ਚ ਬੇਲਦਾਰ ਹੁੰਦੇ ਸੀ ਉਹ, ਤੇ ਹੁਣ ਤਾਂ ਨੌਕਰੀਆਂ ਅੱਧੀਆਂ ਖਤਮ ਕਰਤੀਆਂ, ਬੇਲਦਾਰ ਦਾ ਬਹੁਤ ਘੱਟ ਹੈ, ਤਾਂ ਇਸੇ ਕਰਕੇ ਉਹ ਕੰਮ ਨਹੀਂ ਹੋ ਰਿਹਾ ਤੇ ਜਿਸ ਕਰਕੇ ਇਹ ਵੀ ਇੱਕ ਵੱਡਾ ਖਤਰਾ ਬਣ ਜਾਂਦਾ ਹੈ। ਹੁਣ ਉਹ ਸਾਹਮਣੇ ਕਲਾਲੀ ਦੇਖ ਸਕਦੇ ਹੋ ਕਿ ਉਹ ਇਸ ਤਰ੍ਹਾਂ ਜਾ ਰਹੀ, ਤੇ ਇਸ ਤਰ੍ਹਾਂ ਦੀ ਬਹੁਤ ਸਾਰੀ ਕਲਾਲੀ ਦਰਿਆ ਦੇ ਵਿੱਚ ਹੁਣ ਆ ਰਹੀ ਹੈ ਪਾਣੀ ਵਧਣ ਦੇ ਕਾਰਨ। ਹੋਰ ਤਸਵੀਰ ਦਿਖਾ ਦਿੰਦੇ ਹਾਂ ਕਿ ਸਾਡੇ ਦੇਖਦਿਆਂ ਦੇਖਦਿਆਂ ਹੁਣ ਉਹ ਫਰਕ ਪੈ ਗਿਆ, ਜੋ ਸਾਹਮਣੇ ਖੂਹੀ ਹੈ ਉਸ ਦਾ ਫਰਕ ਪੈ ਗਿਆ ਹੈ, ਉਹ ਪਾਣੀ ਉੱਪਰ ਚੜ੍ਹਨਾ ਸ਼ੁਰੂ ਹੋ ਚੁੱਕਿਆ। ਤਾਂ ਵੀਡੀਓ ਨੂੰ ਚੱਲਦੇ ਚੱਲਦੇ ਸ਼ੇਅਰ ਜ਼ਰੂਰ ਕਰ ਦਿਓ। ਔਰ ਬਰਸਾਤ ਨੇ ਵੀ ਹੁਣ ਜ਼ੋਰ ਆਪਣਾ ਪੂਰੀ ਤਰ੍ਹਾਂ ਫੜ ਲਿਆ, ਬਰਸਾਤ ਤੇਜ਼ ਹੋ ਚੁੱਕੀ ਹੈ, ਬਰਸਾਤ ਕਾਫੀ ਜ਼ਿਆਦਾ ਤੇਜ਼ ਹੋ ਚੁੱਕੀ ਹੈ, ਤੁਸੀਂ ਦੇਖ ਸਕਦੇ ਹੋ। ਤੇ ਦੂਜੇ ਪਾਸੇ ਪਾਣੀ ਨੂੰ ਵੀ ਲਗਾਤਾਰ ਵੱਧ ਰਿਹਾ। ਜੇਕਰ ਤੁਹਾਡਾ ਕੋਈ ਸਵਾਲ ਹੈ, ਤੁਸੀਂ ਕੁਝ ਪੁੱਛਣਾ ਚਾਹੁੰਦੇ ਹੋ, ਤਾਂ ਤੁਸੀਂ ਕਮੈਂਟਾਂ ਦੇ ਜ਼ਰੀਏ ਸਾਨੂੰ ਪੁੱਛ ਸਕਦੇ ਹੋ। ਅਸੀਂ ਹਰ ਇੱਕ ਸਵਾਲ ਦਾ ਅਸੀਂ ਤੁਹਾਡੇ ਜਵਾਬ ਦੇਵਾਂਗੇ। ਪਰ ਸਾਡੀ ਨਜ਼ਰ ਦਰਿਆ ਸਤਲੁਜ ਦੇ ਇਸ ਬਣੀ ਰਹੇਗੀ, ਕਿੰਨਾ ਪਾਣੀ ਆਉਂਦਾ ਹੈ ਜਾਂ ਘਟ ਜਾਂਦਾ ਹੈ ਜਾਂ ਵੱਧ ਜਾਂਦਾ ਹੈ। ਦੂਜੇ ਪਾਸੇ ਖਾਸ ਕਰਕੇ ਜੋ ਲੋਹੀਆਂ ਏਰੀਆ ਦਾ ਨੀਵਾਂ ਇਲਾਕਾ ਹੈ, ਤਾਂ ਉਧਰ ਜਿੰਨਾ ਪਾਣੀ ਹੈ ਤਾਂ ਉਧਰ ਕਾਫੀ ਜ਼ਿਆਦਾ ਵੱਧ ਜਾਂਦਾ ਹੈ। ਫਿਰ ਮੈਂ ਉਹਨਾਂ ਲਈ ਇੱਕ ਖਤਰਾ ਜਦੋਂ ਪੈਦਾ ਹੋ ਜਾਂਦਾ, ਉਹ ਦਿਖਾ ਦਿੰਦਾ। ਇੱਧਰ ਤਸਵੀਰ ਦਿਖਾ ਦਿੰਦੇ ਹਾਂ। ਉਹ ਸਾਹਮਣੇ ਤੁਸੀਂ ਟੋਇਆ ਦੇਖ ਸਕਦੇ ਹੋ। ਜੋ ਸਾਹਮਣੇ ਟੋਇਆ ਹੈ, ਇਹ ਸਾਹਮਣੇ ਇੱਧਰ ਪਹਿਲਾਂ ਪਾਣੀ ਨਜ਼ਰ ਮਾਰ ਲਓ, ਫਿਰ ਇੱਥੇ ਥੋੜ੍ਹਾ ਜਿਹਾ ਪਾਣੀ ਖੜ੍ਹਾ ਹੈ, ਜੋ ਟੋਇਆ ਹੈ। ਇਸ ਟੋਏ ਦੇ ਵਿੱਚ ਜਦੋਂ ਪਾਣੀ ਭਰ ਜਾਂਦਾ ਹੈ, ਭਰਨ ਤੋਂ ਬਾਅਦ ਅੱਗੇ ਹੋਰ ਨਾਲ ਨਾਲ ਤਸਵੀਰ ਦਿਖਾ ਜਾਂਦੇ ਹਾਂ। ਇੱਧਰ ਅੱਗੇ ਇੱਕ ਅੱਕ ਦੀ ਤਸਵੀਰ ਹੈ, ਇਹ ਵਾਲਾ ਜੋ ਅੱਕ ਹੈ, ਜਦੋਂ ਇੱਥੋਂ ਤੱਕ ਪਾਣੀ ਆ ਜਾਂਦਾ ਹੈ ਤਾਂ ਫਿਰ ਲੋਹੀਆਂ ਏਰੀਏ ਨੂੰ ਉੱਥੇ ਖਤਰਾ ਪੈਦਾ ਹੋ ਜਾਂਦਾ, ਜਿੱਦਾਂ ਕਿ ਮੰਡਾਲੇ ਛੰਨੇ ਨੇ ਅੱਗੇ, ਮੰਡਾਲੇ ਦੇ ਛੰਨਾ ਨੇ ਉੱਥੇ ਅੱਗੇ ਇੱਕ ਆਰਜ਼ੀ ਬੰਦ ਲਾਇਆ ਹੋਇਆ ਹੈ, ਤਾਂ ਫਿਰ ਉਹ ਬੰਦ ਨੂੰ ਕੁਛ ਵੀ ਹੋ ਸਕਦਾ, ਬਚ ਵੀ ਸਕਦਾ, ਟੁੱਟ ਵੀ ਸਕਦਾ। ਤਾਂ ਸਾਡੀ ਇਸ ਅਪਡੇਟ ਤੇ ਨਜ਼ਰ ਬਣੀ ਰਹੇਗੀ, ਜਿੱਦਾਂ ਕੋਈ ਜੇਕਰ ਪ੍ਰਮਾਤਮਾ ਸੁੱਖ ਰੱਖੇ, ਇਹੋ ਜਿਹਾ ਕੋਈ ਭਾਣਾ ਨਾ ਵਰਤੇ, ਖਤਰਾ ਪੈਦਾ ਨਾ ਹੋਵੇ। ਜੇ ਇਹੋ ਜਿਹਾ ਖਤਰਾ ਪੈਦਾ ਹੁੰਦਾ ਹੈ, ਤਾਂ ਤੁਸੀਂ ਸਾਨੂੰ ਫੋਨ ਕਰਕੇ ਪੁੱਛ ਸਕਦੇ ਹੋ, ਅਸੀਂ ਤੁਹਾਨੂੰ ਅਲਰਟ ਕਰਾਂਗੇ ਕਿ ਤੁਸੀਂ ਆਪਣਾ ਸੰਭਲ ਜਾਓ, ਕਿਉਂਕਿ ਪੱਕੀਆਂ ਨਿਸ਼ਾਨੀਆਂ ਨੇ।
ਜਿੱਦਾਂ ਕਿ ਉਹ ਨੰਬਰ ਲੱਗ ਜਾਂਦੇ ਆ ਨਾ ਕਿ ਇੱਥੇ ਇੰਨਾ ਕਿਊਸਕ ਪਾਣੀ, ਇੰਨਾ ਕਿਊਸਕ ਪਾਣੀ, ਤਾਂ ਫਿਰ 19 ਦੇ ਵਿੱਚ ਵੀ ਲੋਕਾਂ ਨੇ ਸੰਤਾਪ ਹੰਢਾਇਆ ਤੇ ਫਿਰ 23 ਦੇ ਵਿੱਚ ਵੀ। ਇਸ ਤਰ੍ਹਾਂ ਸਾਨੂੰ ਹੁਣ ਇਹ ਆਈਡੀਆ ਇਹ ਪੱਕਾ ਵੀ ਇੱਥੇ ਥਾਂ ਨੀਵੀਂ ਹੋ ਗਈ ਤੇ ਹੁਣ ਇਹ ਥਾਂ ਉੱਚੀ ਹੋ ਗਈ। ਜਦੋਂ ਇੱਧਰ ਪਾਣੀ ਆ ਜਾਂਦਾ ਤਾਂ ਪਾਣੀ ਉੱਪਰ ਚੜ੍ਹ ਜਾਂਦਾ, ਤਾਂ ਫਿਰ ਪੱਕਾ ਪ੍ਰੂਫ ਸਬੂਤ ਹੋ ਜਾਂਦਾ ਕਿ ਲੋਹੀ ਏਰੀਆ ਦੇ ਵਿੱਚ ਅਸੀਂ ਲਗਾਤਾਰ ਕੰਮ ਕੀਤਾ 23 ਦੇ ਵਿੱਚ, ਤਾਂ ਸਾਨੂੰ ਪਤਾ ਲੱਗ ਜਾਂਦਾ ਕਿ ਉੱਥੇ ਹੁਣ ਇੰਨਾ ਪਾਣੀ ਹੋਊਗਾ। ਤੁਸੀਂ ਸਾਨੂੰ ਪੁੱਛ ਸਕਦੇ ਹੋ, ਅਸੀਂ ਤੁਹਾਨੂੰ ਹਰ ਇੱਕ ਜਾਣਕਾਰੀ ਦੇਵਾਂਗੇ, ਹਰ ਇੱਕ ਅਪਡੇਟ ਦੇਵਾਂਗੇ। ਬਾਰਿਸ਼ ਫਿਰ ਹੁਣ ਹੋਰ ਵੀ ਤੇਜ਼ ਹੋ ਚੁੱਕੀ ਹੈ, ਤਾਂ ਤੁਸੀਂ ਸਾਡੇ ਨਾਲ ਜੁੜੇ ਰਹੋ, ਦੇਖਦੇ ਰਹੋ NNR news. ਤੇ ਜੇਕਰ ਸਾਡੇ ਦੂਸਰੇ ਚੈਨਲ ਤੇ ਲੋਕ ਆਵਾਜ਼ ਨਿਊਜ਼ ਤੇ ਤੁਸੀਂ ਸਾਨੂੰ ਫੋਲੋ ਕਰ ਰਹੇ ਹੋ, ਦੇਖ ਰਹੇ ਹੋ, ਤਾਂ ਉਸ ਤੇ ਵੀ ਸਾਨੂੰ ਫੋਲੋ ਕਰ ਲਿਓ ਜੇ ਨਹੀਂ ਕੀਤਾ। ਜੇ ਕੀਤਾ ਹੋਇਆ ਤਾਂ ਸਹੀ ਹੈ। ਮੇਰੇ ਸਹਿਯੋਗੀ ਸੋਨੂ ਦੇ ਨਾਲ ਹਰਦੀਪ, NNR news, ਦਰਿਆ ਸਤਲੁਜ। ਪਰ ਜਾਂਦੇ ਜਾਂਦੇ ਇੱਧਰ ਦੀਆਂ ਤਸਵੀਰਾਂ ਦਿਖਾ ਦਿੰਦੇ ਹਾਂ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। NNR news ਦੇ ਫੇਸਬੁੱਕ ਪੇਜ ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ। ਜੇਕਰ ਤੁਸੀਂ ਸਾਨੂੰ YouTube ਤੇ ਫੋਲੋ ਕਰ ਰਹੇ ਹੋ, ਦੇਖ ਰਹੇ ਹੋ, ਤਾਂ ਉਹ ਚੈਨਲ YouTube ਤੇ ਵੀ ਹੈ NNR news. ਜੇਕਰ ਫੋਲੋ ਨਹੀਂ ਕੀਤਾ ਹੋਇਆ ਤਾਂ ਨਿਊਜ਼ ਰਿਪੋਰਟ ਰੋਜ਼ਾਨਾ ਜਾਂ NNR news ਲਿਖ ਕੇ ਤੁਸੀਂ ਸਰਚ ਕਰ ਸਕਦੇ ਹੋ। ਤਾਂ ਕੱਲ੍ਹ ਲਗਾਤਾਰ ਖਬਰਾਂ ਚੱਲ ਰਹੀਆਂ ਸੀ ਕਿ ਭਾਖੜਾ ਡੈਮ ਦੇ ਚਾਰ ਫਲੱਡ ਗੇਟ ਖੋਲ੍ਹੇ ਗਏ ਹੈ। ਤਾਂ ਚਾਰ ਫਲੱਡ ਗੇਟ ਖੋਲ੍ਹੇ ਗਏ ਸੀ, ਪਹਿਲਾਂ 2 ਵਜੇ, ਫਿਰ 3 ਵਜੇ, ਤੇ ਸ਼ਾਮ ਨੂੰ ਤਕਰੀਬਨ ਚਾਰ ਗੇਟ ਖੋਲ੍ਹੇ ਗਏ ਸੀ 5 ਵਜੇ। ਤਾਂ ਉਹ ਪਾਣੀ ਜੋ ਸੀ ਸਵੇਰ ਤੜਕਸਾਰ ਇੱਥੇ ਦਰਿਆ ਸਤਲੁਜ ਦੇ ਵਿੱਚ ਪਹੁੰਚਣਾ ਸ਼ੁਰੂ ਹੋ ਚੁੱਕਿਆ ਹੈ। ਤਾਂ ਜੋ ਤਸਵੀਰਾਂ ਅਸੀਂ ਤੁਹਾਨੂੰ ਦਿਖਾ ਰਹੇ ਹਾਂ, ਮਹਿਤਪੁਰ ਤੋਂ ਜੋ ਜਗਰਾਉਂ ਰਸਤੇ 'ਚ ਪੁਲ ਆਉਂਦਾ ਹੈ, ਉਸ ਪੁਲ ਦੇ ਨਜ਼ਦੀਕ ਦੀਆਂ ਤਸਵੀਰਾਂ ਨੇ। ਤਾਂ ਦਰਿਆ ਦੇ ਵਿੱਚ ਪਾਣੀ ਦੀ ਆਮਦ ਵਧਣੀ ਸ਼ੁਰੂ ਹੋ ਚੁੱਕੀ ਹੈ। ਤਸਵੀਰਾਂ ਦਿਖਾ ਦਿੰਦੇ ਹਾਂ ਕਿ ਪਾਣੀ ਹੁਣ ਲਗਾਤਾਰ ਵੱਧ ਰਿਹਾ ਹੈ ਦਰਿਆ ਸਤਲੁਜ ਦੇ ਵਿੱਚ। ਇਸ ਟਾਈਮ ਦੀ ਜੋ ਤਾਜ਼ਾ ਹਾਲਾਤ, ਤਾਜ਼ਾ ਅਪਡੇਟ ਹੈ, ਤਾਂ ਪਾਣੀ ਉਹ ਵਧਣਾ ਸ਼ੁਰੂ ਹੋ ਚੁੱਕਿਆ ਹੈ। ਤਕਰੀਬਨ 5 ਵਜੇ ਪਾਣੀ ਵਧਣਾ ਸ਼ੁਰੂ ਹੋਇਆ। ਸਪੀਡ ਸਲੋ ਸੀ, ਪਰ ਉਸ ਤੋਂ ਬਾਅਦ ਸਪੀਡ ਥੋੜ੍ਹੀ ਤੇਜ਼ ਹੋਈ, ਤਾਂ ਹੁਣ ਪਾਣੀ ਵਧਣਾ ਸ਼ੁਰੂ ਹੋ ਚੁੱਕਿਆ ਹੈ। ਜੋ ਫਲੱਡ ਗੇਟ ਖੋਲ੍ਹੇ ਸੀ, ਟੈਸਟਿੰਗ ਦੇ ਲਈ ਖੋਲ੍ਹੇ ਸੀ, ਕਿਉਂਕਿ ਭਾਖੜਾ ਦਾ ਜੋ ਲੈਵਲ ਹੈ ਲਗਾਤਾਰ ਪਾਣੀ ਦਾ ਵੱਧ ਰਿਹਾ ਹੈ। ਤਾਂ ਬਾਰਿਸ਼, ਤੁਸੀਂ ਤਸਵੀਰਾਂ ਦੇਖ ਸਕਦੇ ਹੋ ਕਿ ਮੌਸਮ ਖਰਾਬ ਹੋ ਚੁੱਕਿਆ ਹੈ, ਬਾਰਿਸ਼ ਪੈ ਰਹੀ ਹੈ। ਤਾਂ ਬਿਆਸ ਪੌਂਗ ਡੈਮ ਨੇ ਵੀ ਕਾਫੀ ਇਹਦਾ ਤਬਾਹੀ ਮਚਾਈ ਹੋਈ ਹੈ। ਤਾਂ ਹੁਣ ਇੱਕ ਹੋਰ ਵੱਡੀ ਆਫਤ ਬਣ ਕੇ ਖੜ੍ਹੀ ਹੋ ਗਈ ਹੈ। ਦਰਿਆ ਸਤਲੁਜ ਨੇ ਵੀ ਆਪਣਾ ਰੰਗ ਦਿਖਾਉਣਾ ਸ਼ੁਰੂ ਕਰ ਦਿੱਤਾ ਹੈ। ਜੇਕਰ ਇਸੇ ਤਰ੍ਹਾਂ ਬਾਰਿਸ਼ ਹੁੰਦੀ ਹੈ ਤਾਂ ਫਿਰ ਫਲੱਡ ਗੇਟ ਜੋ ਇੰਨਾ ਪਾਣੀ ਹੈ, ਅਜੇ ਜਿੰਨਾ ਦਰਿਆ ਦੇ ਵਿੱਚ ਆਵੇਗਾ ਤਾਂ ਲਗਾਤਾਰ ਇੰਨਾ ਚੱਲਦਾ ਰਹੇਗਾ, ਕਿਉਂਕਿ ਅਜੇ ਮੌਸਮ ਵਿਭਾਗ ਨੇ ਜੋ ਜਾਣਕਾਰੀ ਦਿੱਤੀ ਹੈ ਕਿ 2-3 ਦਿਨ ਬਾਰਿਸ਼ ਦਾ ਵੀ ਟਾਈਮ ਹੈ, ਬਾਰਿਸ਼ ਹੋਰ ਵੀ ਹੋ ਸਕਦੀ ਹੈ। ਜੇਕਰ ਬਾਰਿਸ਼ ਹੁੰਦੀ ਹੈ, ਹਿਮਾਚਲ ਦੇ ਵਿੱਚ ਜਿੱਦਾਂ ਕਿ ਬਾਰਿਸ਼ ਹੋ ਰਹੀ ਹੈ, ਤਾਂ ਫਿਰ ਪਾਣੀ ਦਾ ਜੋ ਜਲ ਪੱਧਰ ਹੈ ਉਹ ਲਗਾਤਾਰ ਵਧੇਗਾ। ਤਾਂ ਇਹ ਤਸਵੀਰਾਂ ਨੇ ਦਰਿਆ ਸਤਲੁਜ ਦੀਆਂ, ਤੁਸੀਂ ਦੇਖ ਸਕਦੇ ਹੋ। ਹੁਣ ਦੀ ਜੋ ਅਪਡੇਟ ਹੈ, ਜੋ ਅਸੀਂ ਲਾਈਵ ਸਿੱਧੀਆਂ ਤਸਵੀਰਾਂ ਤੁਹਾਡੇ ਤੱਕ ਪਹੁੰਚਾ ਰਹੇ ਹਾਂ ਕਿ 5 ਵਜੇ ਤੋਂ ਸ਼ੁਰੂ ਪਾਣੀ ਹੋ ਗਿਆ ਸੀ ਵਧਣਾ, ਤਾਂ ਹੁਣ ਪਾਣੀ ਕਾਫੀ ਜ਼ਿਆਦਾ ਦਰਿਆ ਦੇ ਵਿੱਚ ਵੱਧ ਚੁੱਕਿਆ ਹੈ। ਜੇਕਰ 5 ਵਜੇ ਦੇ ਮੁਕਾਬਲੇ ਦੀ ਗੱਲ ਕਰੀਏ ਤਾਂ ਹੁਣ ਦੀ ਗੱਲ ਕਰੀਏ ਤਾਂ ਪਾਣੀ ਕਾਫੀ ਜ਼ਿਆਦਾ ਵੱਧ ਚੁੱਕਿਆ ਹੈ। ਤਾਂ ਦੂਜੀ ਗੱਲ ਇੱਕ ਹੋਰ ਹੈ ਕਿ ਪਾਣੀ ਦੇ ਵਿੱਚ ਆਪਾਂ ਅਨੁਮਾਨ ਲਗਾ ਲੈਂਦੇ ਹਾਂ ਕਈ ਵਾਰ ਕਿ ਪਾਣੀ 'ਚ ਕਲਾਲੀ ਆ ਰਹੀ ਹੈ, ਪਾਣੀ ਦੇ ਵਿੱਚ ਝੱਗ ਆ ਰਹੀ ਹੈ, ਤਾਂ ਉਸ ਤਰ੍ਹਾਂ ਦੀ ਸਥਿਤੀ ਹੁਣ ਬਣਦੀ ਜਾ ਰਹੀ ਹੈ। ਤਾਂ ਇਹ ਪਹਿਲੀਆਂ ਤਸਵੀਰਾਂ ਨੇ, ਦੇਖ ਸਕਦੇ ਹੋ ਸਾਹਮਣੇ ਤਸਵੀਰਾਂ। ਤਾਂ ਇੱਕ ਇੱਥੋਂ ਸਾਹਮਣੇ ਤਸਵੀਰ ਦਿਖਾ ਦੇਵਾਂਗਾ ਕਿ ਜੋ ਸਾਹਮਣੇ ਤੁਸੀਂ ਇੱਕ ਸਪੋਰਟ ਜਾਂ ਖੂਹੀ ਆਪਾਂ ਦੇਖ ਕੇ ਕਹਿ ਸਕਦੇ ਹਾਂ, ਜਦੋਂ ਪਿਛਲੀ ਵਾਰ ਪਾਣੀ ਆਇਆ ਸੀ ਤਾਂ ਪੂਰੀ ਤਰ੍ਹਾਂ ਉਸਦਾ ਜੋ ਕਿਨਾਰਾ ਸੀ ਉਹ ਡੁੱਬ ਗਿਆ ਸੀਗਾ, ਤਾਂ ਉਸ ਦੇ ਉੱਪਰ ਪਾਣੀ ਹੁਣ ਚੜ੍ਹਨਾ ਸ਼ੁਰੂ ਹੋ ਗਿਆ। ਦੂਜੀ ਇੱਕ ਹੋਰ ਤੁਹਾਨੂੰ ਅਪਡੇਟ ਦੇ ਦੇਵਾਂ ਕਿ ਇੱਕ ਇੱਧਰ ਤੁਸੀਂ ਦੇਖ ਸਕਦੇ ਹੋ ਕਿ ਇਹ ਵਾਲਾ ਥਾਂ, ਇਹ ਥਾਂ ਥੋੜ੍ਹਾ ਨੀਵਾਂ ਹੈ ਤੇ ਦੂਜਾ ਉੱਚਾ ਹੈ। ਤਾਂ ਇਹ ਨੀਵੇਂ ਵਾਲੀ ਥਾਂ ਪਾਣੀ, ਜਿੰਨਾ ਪਾਣੀ ਆਉਣਾ ਤਾਂ ਇਹ ਪਾਣੀ ਦੇ ਨਾਲ ਭਰ ਜਾਵੇਗਾ। ਤਾਂ ਇਹ ਤਸਵੀਰ ਸਤਲੁਜ ਦਰਿਆ ਦੀ ਹੈ। ਪਹਿਲੀਆਂ ਤਸਵੀਰਾਂ ਸਭ ਤੋਂ ਪਹਿਲਾਂ ਅਸੀਂ ਤੁਹਾਨੂੰ ਦਿਖਾ ਰਹੇ ਹਾਂ ਦਰਿਆ ਸਤਲੁਜ ਦੀਆਂ, ਕਿਉਂਕਿ ਬਹੁਤ ਸਾਰੇ ਫੇਕ ਆਈਡੀਆਂ, ਫੇਕ ਵੀਡੀਓ ਪਾ ਰਹੇ ਆ ਪੁਰਾਣੀਆਂ ਚੱਕ ਚੱਕ ਕੇ। ਪਰ ਇਹ ਤੁਸੀਂ ਲਾਈਵ ਤਸਵੀਰ ਅੱਜ ਦੇਖ ਰਹੇ ਹੋ, 20 ਅਗਸਤ ਹੈ 2025 ਦੀਆਂ ਤਸਵੀਰਾਂ ਸਿੱਧੀਆਂ ਲਾਈਵ ਅਸੀਂ ਤੁਹਾਡੇ ਤੱਕ ਪਹੁੰਚਾ ਰਹੇ ਹਾਂ। ਔਰ ਬਾਰਿਸ਼ ਨੇ ਵੀ ਆਪਣਾ ਰੰਗ ਦਿਖਾਉਣਾ ਸ਼ੁਰੂ ਕਰ ਦਿੱਤਾ, ਯਾਨੀ ਕਿ ਬਾਰਿਸ਼ ਹੋਣੀ ਸ਼ੁਰੂ ਹੋ ਚੁੱਕੀ ਹੈ। ਤਾਂ ਵਾਹਿਗੁਰੂ ਅੱਗੇ ਅਰਦਾਸ ਜ਼ਰੂਰ ਕਰਿਆ ਕਰੋ। ਬਹੁਤ ਸਾਰੇ ਕਿਸਾਨਾਂ ਦੀਆਂ ਫਸਲਾਂ, ਕਿਸਾਨੀ ਤੋਂ ਹਰ ਇੱਕ ਚੀਜ਼, ਚਾਹੇ ਕੋਈ ਦੁਕਾਨਦਾਰ ਹੋਵੇ, ਜੇ ਕੋਈ ਰੇਹੜੀ ਲਗਾਉਂਦਾ, ਕੋਈ ਵੀ ਕੰਮ ਕਰਦਾ, ਤਾਂ ਕਿਸਾਨ ਦੇ ਕੋਲ ਜੇਕਰ ਪੈਸਾ ਹੈ, ਉਹ ਮੰਡੀ 'ਚ, ਮਾਰਕੀਟ 'ਚ ਆਵੇਗਾ, ਤਾਂ ਉਸ ਤੋਂ ਬਾਅਦ ਹੀ ਸਾਰਾ ਉਸ ਤੋਂ ਅੱਗੇ ਕਾਰੋਬਾਰ ਚੱਲਦਾ। ਤੇ ਕਿਸਾਨ ਇਸ 25 ਦੇ ਵਿੱਚ ਕਿਸਾਨ ਨੇ ਬੜਾ ਸੰਤਾਪ ਹੰਢਾਇਆ, ਸੌਰੀ, 23 ਦੇ ਵਿੱਚ ਬੜਾ ਸੰਤਾਪ ਹੰਢਾਇਆ, 19 ਦੇ ਵਿੱਚ ਤੇ 25 ਦੇ ਵਿੱਚ ਵੀ ਹਾਲਾਤ ਬਣਦੇ ਜਾ ਰਹੇ ਆ। ਤਾਂ ਇੱਕ ਹੋਰ ਅਪਡੇਟ, ਬਹੁਤ ਸਾਰੇ ਸੋਸ਼ਲ ਮੀਡੀਆ ਤੇ ਗੱਲਾਂ ਵੀ ਕਰ ਰਹੇ ਨੇ ਜਿਨ੍ਹਾਂ ਨੂੰ ਜ਼ਿਆਦਾ ਜਾਣਕਾਰੀ, ਜਾਣਕਾਰੀ ਤਾਂ ਵੈਸੇ ਸਾਰਿਆਂ ਨੂੰ ਹੀ ਹੁੰਦੀ ਹੈਗੀ, ਪਰ ਗੱਲ ਇਹ ਹੈ ਕਿ ਜੇਕਰ ਥੋੜ੍ਹਾ ਥੋੜ੍ਹਾ ਪਾਣੀ ਇੰਨਾ ਇੰਨਾ ਲਗਾਤਾਰ ਕੱਢਿਆ ਜਾਂਦਾ ਤਾਂ ਫਿਰ ਉਹ ਹੜ੍ਹਾਂ ਦੀ ਸਥਿਤੀ ਨਾ ਬਣਦੀ। ਤਾਂ ਇਸ ਤਰ੍ਹਾਂ ਹੋਣਾ ਚਾਹੀਦਾ। ਜੇਕਰ ਜੋ ਭਾਖੜਾ ਦਾ ਲੈਵਲ ਹੈ ਵੱਧ ਤੋਂ ਵੱਧ 1685 ਤੱਕ, 80 ਤੱਕ ਉਹ ਰੱਖ ਸਕਦੇ ਆ ਅੰਦਰ, ਤਾਂ ਫਿਰ ਉਹ 65 ਤੱਕ, ਜਿੱਦਾਂ ਕਿ ਹੁਣ ਲਗਾਤਾਰ ਪਾਣੀ ਹੈ, ਤਾਂ ਥੋੜ੍ਹਾ ਥੋੜ੍ਹਾ ਛੱਡਿਆ ਜਾਣਾ ਚਾਹੀਦਾ ਸੀਗਾ। ਪਰ ਪਹਿਲਾਂ ਦਰਿਆ ਬਿਲਕੁਲ ਸੁੱਕਾ ਪਿਆ ਸੀ, ਉਦੋਂ ਪਾਣੀ ਦਰਿਆਵਾਂ ਦੇ ਵਿੱਚ ਨਹੀਂ ਛੱਡਿਆ ਗਿਆ। ਫਿਰ ਯਕਦਮ ਜਦੋਂ ਛੱਡਿਆ ਜਾਂਦਾ, ਫਿਰ ਬਹੁਤ ਸਾਰੇ ਲੋਕ ਡੁੱਬਦੇ ਆ। ਪਰ ਦੂਜੇ ਪਾਸੇ ਸਾਡੀਆਂ ਸਰਕਾਰਾਂ ਕਹਿੰਦੀ ਹੈ ਕਿ ਮੁਆਵਜ਼ਾ ਦੇਵਾਂਗੇ ਅਸੀਂ ਮੁਰਗੀ ਦਾ, ਬੱਕਰੀ ਦਾ, ਜਾਨਵਰਾਂ ਤੱਕ ਗੜਾ ਦਿੱਤੇ ਜਾਂਦੇ ਆ। ਪਰ ਇੱਥੇ ਤਾਂ ਜੋ ਮੁਆਵਜ਼ਾ ਹੈ, ਜੇਕਰ ਕਿਸੇ ਦਾ ਇਨਸਾਨ ਬੰਦਾ ਰੁੜ੍ਹ ਜਾਂਦਾ ਦਰਿਆ ਦੇ ਵਿੱਚ, ਤਾਂ ਉਹਨਾਂ ਨੂੰ ਨਹੀਂ ਮਿਲਦਾ। ਜੇਕਰ ਇੱਕ ਹੋਰ ਇੱਥੇ ਗੱਲ ਹੈ ਕਿ ਦਰਿਆਵਾਂ ਦੇ ਅੰਦਰ ਜੋ ਜ਼ਮੀਨਾਂ ਨੇ, ਪਾਪੂਲਰ ਬੜੇ ਲੱਗੇ ਹੋਏ ਆ, ਤੇ ਬਹੁਤ ਸਾਰੇ ਕਿਸਾਨਾਂ ਦੇ ਜੋ ਪਾਪੂਲਰ ਸੀ ਉਹ ਵੀ ਦਰਿਆਵਾਂ ਦੇ ਵਿੱਚ ਰੁੜ੍ਹ ਗਏ ਸੀ, ਕਿਸੇ ਨੂੰ ਕੱਖ ਨਹੀਂ ਮਿਲਿਆ। ਤਾਂ ਬਹੁਤ ਸਾਰੀਆਂ ਜ਼ਮੀਨਾਂ ਨੇ, ਕੱਚੀਆਂ ਜ਼ਮੀਨਾਂ, ਰਜਿਸਟਰੀ ਵਾਲੀਆਂ ਜ਼ਮੀਨਾਂ ਨੇ ਜੋ, ਉਹ ਤਾਂ ਕੁਛ ਨਾ ਕੁਛ ਮਿਲ ਜਾਂਦਾ, ਸਰਕਾਰ 6500, 7000 ਰੁਪਏ ਦੇ ਦਿੰਦੀ ਹੈ, ਪਰ ਬਣਦਾ ਬਣਾਉਂਦਾ ਉਹਦੇ ਨਾਲ ਵੀ ਕੋਈ ਕੱਖ ਨਹੀਂ ਬਣਦਾ, ਕੁਛ ਨਹੀਂ ਬਣਦਾ। ਪਰ ਅਜਿਹਾ ਕੁਝ ਨਹੀਂ ਹੋਇਆ, ਕਿਸੇ ਨੂੰ ਮੁਆਵਜ਼ਾ ਵਗੈਰਾ ਵੀ ਨਹੀਂ ਮਿਲਿਆ। ਤਾਂ ਇੱਕ ਵਾਰ ਫੇਰ ਮੈਂ ਦਿਖਾ ਦਿੰਦਾ ਦਰਿਆ ਸਤਲੁਜ ਦੀਆਂ ਤਸਵੀਰਾਂ। ਇਹ ਜੋ ਸਾਹਮਣੇ ਪੱਥਰ ਦੇਖ ਸਕਦੇ ਹੋ, ਜੋ ਇਹ ਪੱਥਰ ਪਏ ਹੈ, ਜਦੋਂ ਉਹ ਪ੍ਰੋਪਰ ਪੂਰੀ ਤਰ੍ਹਾਂ ਡੁੱਬ ਜਾਂਦੇ ਆ ਤਾਂ ਕਿਸ ਜਗ੍ਹਾ ਤੇ ਮੈਂ ਖੜ੍ਹਾ, ਪਹਿਲਾਂ ਪੱਥਰ ਦੇਖ ਲਓ, ਤਾਂ ਫਿਰ ਕਦੋਂ ਪੱਥਰ ਉਹ ਡੁੱਬ ਜਾਂਦੇ ਆ ਤਾਂ ਫਿਰ ਇਸ ਜਗ੍ਹਾ ਤੇ ਪਾਣੀ ਤਕਰੀਬਨ ਚੜ੍ਹ ਜਾਂਦਾ। ਤਾਂ ਇਹ ਸ਼ੁਰੂਆਤੀ ਤਸਵੀਰਾਂ ਨੇ, ਵਾਹਿਗੁਰੂ ਸੁੱਖ ਰੱਖੇ, ਜਿੱਦਾਂ ਕਿ ਬਾਰਿਸ਼ ਹੋ ਰਹੀ ਹੈ, ਬਾਰਿਸ਼ ਨਾ ਹੋਵੇ ਤਾਂ ਫਿਰ ਖਤਰਾ ਟਲ ਸਕਦਾ ਹੈ। ਪਰ ਮੌਸਮ ਵਿਭਾਗ ਨੇ ਜਾਣਕਾਰੀ ਦਿੱਤੀ ਹੈ ਕਿ ਬਾਰਿਸ਼ ਹੋਵੇਗੀ। ਹੁਣ ਤੁਸੀਂ ਇੱਧਰ ਦੀ ਤਸਵੀਰ ਦੇਖ ਲਓ, ਕਹਿਣ ਪੂਰਾ ਘੁੱਕ ਹਨੇਰਾ ਕਿਹਨੂੰ ਕਹਿੰਦੇ ਆਪਾਂ, ਚਿੱਟੀ ਚਾਦਰ ਛਾਈ ਹੋਈ ਹੈ, ਤਾਂ ਬਾਰਿਸ਼ ਬਹੁਤ ਜ਼ਿਆਦਾ ਹੋ ਰਹੀ ਹੈ। ਤੇ ਦੂਜੇ ਪਾਸੇ ਦਰਿਆ ਸਤਲੁਜ ਦਾ ਪਾਣੀ ਵੱਧ ਰਿਹਾ ਹੈ। ਤਾਂ ਇੱਕ ਤਾਂ ਪਾਣੀ ਦਰਿਆ ਦੇ ਵਿੱਚ ਵੱਧ ਰਿਹਾ ਹੈ ਤੇ ਦੂਜੇ ਪਾਸੇ ਬਾਰਿਸ਼, ਤਾਂ ਫਿਰ ਇੱਥੇ ਕਿਹਾ ਜਾ ਸਕਦਾ ਕਿ ਪ੍ਰਮਾਤਮਾ ਵੀ ਫਿਰ ਕਦੋਂ ਨਾਰਾਜ਼ ਹੋ ਜਾਂਦਾ, ਪਤਾ ਨਹੀਂ ਕੀ ਕਾਰਨ ਹੈ। ਤਾਂ 1988 ਦੇ ਵਿੱਚ ਹਾਲਾਤ ਇਸ ਤਰ੍ਹਾਂ ਦੇ ਬਣੇ ਸੀ, ਜਦੋਂ 1988 ਦੇ ਵਿੱਚ ਪਾਣੀ ਦਰਿਆ ਦੇ ਵਿੱਚ ਆਇਆ ਸੀ, ਸੁਣਦੇ ਹਾਂ, ਦੇਖਿਆ ਤਾਂ ਨਹੀਂ, ਜਦੋਂ ਕਹਿੰਦੇ ਇਸੇ ਤਰ੍ਹਾਂ ਹਾਲਾਤ ਬਣੇ ਕਿ ਇੰਨਾ ਇੰਨਾ ਬਾਰਿਸ਼ ਦਾ ਪਾਣੀ ਹੋ ਗਿਆ ਤੇ ਉੱਧਰੋਂ ਦਰਿਆ ਸਤਲੁਜ ਦਾ ਪਾਣੀ ਆ ਗਿਆ ਤੇ ਪਤਾ ਨਹੀਂ ਸੀ ਲੱਗਦਾ ਕਿ ਪਾਣੀ ਹੁਣ ਬਾਰਿਸ਼ ਦਾ ਹੈ ਜਾਂ ਦਰਿਆ ਦਾ ਹੈ। ਬਹੁਤ ਹਾਲਾਤ ਉਦੋਂ ਵੀ ਮਾੜੇ ਹੋਏ ਸੀ। ਇੱਕ ਹੋਰ ਗੱਲ ਕਿ ਦਰਿਆਵਾਂ ਦੇ ਜਿੰਨੇ ਵੀ ਬੰਨ੍ਹ ਬਣਾਇਆ ਗਿਆ, ਜਦੋਂ ਇਸ ਟਾਈਮ ਹੁਣ ਆਫਤ ਆਉਣੀ ਹੈ, ਪ੍ਰਸ਼ਾਸਨ ਵੀ ਜਾਊਗਾ, ਸਾਰੇ ਕੰਮ ਹੋਣਗੇ, ਪਰ ਉਹਨਾਂ ਨੂੰ ਉੱਚਾ ਨਹੀਂ ਕੀਤਾ ਗਿਆ, ਉਹਨਾਂ ਤੇ ਮਿੱਟੀ ਨਹੀਂ ਪਾਈ ਗਈ। ਅਜਿਹੇ ਬੰਨ੍ਹ ਵੀ ਹੈ ਜਿਹੜੇ ਕਿ ਜਦੋਂ ਦੇ ਬਣਾਏ ਗਏ ਉਹਨਾਂ ਉੱਪਰ ਮਿੱਟੀ ਵੀ ਨਹੀਂ ਪਾਈ ਗਈ, ਤੇ ਉਹ ਫਿਰ ਹੁਣ ਜਦੋਂ ਜੇਕਰ ਬੰਨਾਂ ਦੇ ਨਾਲ ਪਾਣੀ ਲੱਗ ਜਾਂਦਾ ਹੈ, ਚੂਹਿਆਂ ਨੇ ਖੁੱਡਾਂ ਵਗੈਰਾ ਬਣੀਆਂ ਹੋਈਆਂ, ਜੋ ਬਣਾਈਆਂ, ਤਾਂ ਉਹ ਵਿੱਚੋਂ ਦੀ ਪਾਣੀ ਲੰਘਣਾ ਸ਼ੁਰੂ ਹੋ ਜਾਂਦਾ ਤੇ ਬੰਨ੍ਹ ਟੁੱਟਣੇ ਸ਼ੁਰੂ ਹੋ ਜਾਂਦੇ ਆ। ਤਾਂ ਸਰਕਾਰ ਨੂੰ ਚਾਹੀਦਾ ਹੈ ਕਿ ਫਲੱਡ ਸੀਜ਼ਨ ਤੋਂ ਪਹਿਲਾਂ ਇੱਕ ਤਾਂ ਬੰਨਾਂ ਦੀ ਮੁਰੰਮਤ ਕੀਤੀ ਜਾਵੇ, ਦੂਜੇ ਪਾਸੇ ਦੇਖਿਆ ਜਾਵੇ ਕਿਤੇ ਕੋਈ ਖੁੱਡ ਵਗੈਰਾ, ਜੋ ਪਿਛਲੇ ਸਮੇਂ 'ਚ ਬੇਲਦਾਰ ਹੁੰਦੇ ਸੀ ਉਹ, ਤੇ ਹੁਣ ਤਾਂ ਨੌਕਰੀਆਂ ਅੱਧੀਆਂ ਖਤਮ ਕਰਤੀਆਂ, ਬੇਲਦਾਰ ਦਾ ਬਹੁਤ ਘੱਟ ਹੈ, ਤਾਂ ਇਸੇ ਕਰਕੇ ਉਹ ਕੰਮ ਨਹੀਂ ਹੋ ਰਿਹਾ, ਤੇ ਜਿਸ ਕਰਕੇ ਇਹ ਵੀ ਇੱਕ ਵੱਡਾ ਖਤਰਾ ਬਣ ਜਾਂਦਾ ਹੈ। ਹੁਣ ਉਹ ਸਾਹਮਣੇ ਕਲਾਲੀ ਦੇਖ ਸਕਦੇ ਹੋ ਕਿ ਉਹ ਇਸ ਤਰ੍ਹਾਂ ਜਾ ਰਹੀ, ਤੇ ਇਸ ਤਰ੍ਹਾਂ ਦੀ ਬਹੁਤ ਸਾਰੀ ਕਲਾਲੀ ਦਰਿਆ ਦੇ ਵਿੱਚ ਹੁਣ ਆ ਰਹੀ ਹੈ ਪਾਣੀ ਵਧਣ ਦੇ ਕਾਰਨ। ਹੋਰ ਤਸਵੀਰ ਦਿਖਾ ਦਿੰਦੇ ਹਾਂ ਕਿ ਸਾਡੇ ਦੇਖਦਿਆਂ ਦੇਖਦਿਆਂ ਹੁਣ ਉਹ ਫਰਕ ਪੈ ਗਿਆ, ਜੋ ਸਾਹਮਣੇ ਖੂਹੀ ਹੈ ਉਸ ਦਾ ਫਰਕ ਪੈ ਗਿਆ ਹੈ, ਉਹ ਪਾਣੀ ਉੱਪਰ ਚੜ੍ਹਨਾ ਸ਼ੁਰੂ ਹੋ ਚੁੱਕਿਆ। ਤਾਂ ਵੀਡੀਓ ਨੂੰ ਚੱਲਦੇ ਚੱਲਦੇ ਸ਼ੇਅਰ ਜ਼ਰੂਰ ਕਰ ਦਿਓ। ਔਰ ਬਰਸਾਤ ਨੇ ਵੀ ਹੁਣ ਜ਼ੋਰ ਆਪਣਾ ਪੂਰੀ ਤਰ੍ਹਾਂ ਫੜ ਲਿਆ, ਬਰਸਾਤ ਤੇਜ਼ ਹੋ ਚੁੱਕੀ ਹੈ, ਬਰਸਾਤ ਕਾਫੀ ਜ਼ਿਆਦਾ ਤੇਜ਼ ਹੋ ਚੁੱਕੀ ਹੈ, ਤੁਸੀਂ ਦੇਖ ਸਕਦੇ ਹੋ। ਤੇ ਦੂਜੇ ਪਾਸੇ ਪਾਣੀ ਨੂੰ ਵੀ ਲਗਾਤਾਰ ਵੱਧ ਰਿਹਾ। ਜੇਕਰ ਤੁਹਾਡਾ ਕੋਈ ਸਵਾਲ ਹੈ, ਤੁਸੀਂ ਕੁਝ ਪੁੱਛਣਾ ਚਾਹੁੰਦੇ ਹੋ, ਤਾਂ ਤੁਸੀਂ ਕਮੈਂਟਾਂ ਦੇ ਜ਼ਰੀਏ ਸਾਨੂੰ ਪੁੱਛ ਸਕਦੇ ਹੋ। ਅਸੀਂ ਹਰ ਇੱਕ ਸਵਾਲ ਦਾ ਅਸੀਂ ਤੁਹਾਡੇ ਜਵਾਬ ਦੇਵਾਂਗੇ। ਪਰ ਸਾਡੀ ਨਜ਼ਰ ਦਰਿਆ ਸਤਲੁਜ ਦੇ ਇਸ ਬਣੀ ਰਹੇਗੀ, ਕਿੰਨਾ ਪਾਣੀ ਆਉਂਦਾ ਹੈ ਜਾਂ ਘਟ ਜਾਂਦਾ ਹੈ ਜਾਂ ਵੱਧ ਜਾਂਦਾ ਹੈ। ਦੂਜੇ ਪਾਸੇ ਖਾਸ ਕਰਕੇ ਜੋ ਲੋਹੀਆਂ ਏਰੀਆ ਦਾ ਨੀਵਾਂ ਇਲਾਕਾ ਹੈ, ਤਾਂ ਉਧਰ ਜਿੰਨਾ ਪਾਣੀ ਹੈ ਤਾਂ ਉਧਰ ਕਾਫੀ ਜ਼ਿਆਦਾ ਵੱਧ ਜਾਂਦਾ ਹੈ। ਫਿਰ ਮੈਂ ਉਹਨਾਂ ਲਈ ਇੱਕ ਖਤਰਾ ਜਦੋਂ ਪੈਦਾ ਹੋ ਜਾਂਦਾ ਉਹ ਦਿਖਾ ਦਿੰਦਾ। ਇੱਧਰ ਤਸਵੀਰ ਦਿਖਾ ਦਿੰਦੇ ਹਾਂ, ਉਹ ਸਾਹਮਣੇ ਤੁਸੀਂ ਟੋਇਆ ਦੇਖ ਸਕਦੇ ਹੋ, ਜੋ ਸਾਹਮਣੇ ਟੋਇਆ ਹੈ, ਇਹ ਸਾਹਮਣੇ ਇੱਧਰ ਪਹਿਲਾਂ ਪਾਣੀ ਨਜ਼ਰ ਮਾਰ ਲਓ, ਫਿਰ ਇੱਥੇ ਥੋੜ੍ਹਾ ਜਿਹਾ ਪਾਣੀ ਖੜ੍ਹਾ ਹੈ ਜੋ ਟੋਇਆ ਹੈ। ਇਸ ਟੋਏ ਦੇ ਵਿੱਚ ਜਦੋਂ ਪਾਣੀ ਭਰ ਜਾਂਦਾ ਹੈ, ਭਰਨ ਤੋਂ ਬਾਅਦ ਅੱਗੇ ਹੋਰ ਨਾਲ ਨਾਲ ਤਸਵੀਰ ਦਿਖਾ ਜਾਂਦੇ ਹਾਂ। ਇੱਧਰ ਅੱਗੇ ਇੱਕ ਅੱਕ ਦੀ ਤਸਵੀਰ ਹੈ, ਇਹ ਵਾਲਾ ਜੋ ਅੱਕ ਹੈ, ਜਦੋਂ ਇੱਥੋਂ ਤੱਕ ਪਾਣੀ ਆ ਜਾਂਦਾ ਹੈ ਤਾਂ ਫਿਰ ਲੋਹੀਆਂ ਏਰੀਏ ਨੂੰ ਉੱਥੇ ਖਤਰਾ ਪੈਦਾ ਹੋ ਜਾਂਦਾ। ਜਿੱਦਾਂ ਕਿ ਮੰਡਾਲੇ ਛੰਨੇ ਨੇ ਅੱਗੇ, ਮੰਡਾਲੇ ਦੇ ਛੰਨਾ ਨੇ ਉੱਥੇ ਅੱਗੇ ਇੱਕ ਆਰਜ਼ੀ ਬੰਦ ਲਾਇਆ ਹੋਇਆ ਹੈ, ਤਾਂ ਫਿਰ ਉਹ ਬੰਦ ਨੂੰ ਕੁਛ ਵੀ ਹੋ ਸਕਦਾ, ਬਚ ਵੀ ਸਕਦਾ, ਟੁੱਟ ਵੀ ਸਕਦਾ। ਤਾਂ ਸਾਡੀ ਇਸ ਅਪਡੇਟ ਤੇ ਨਜ਼ਰ ਬਣੀ ਰਹੇਗੀ। ਜਿੱਦਾਂ ਕੋਈ ਜੇਕਰ ਪ੍ਰਮਾਤਮਾ ਸੁੱਖ ਰੱਖੇ, ਇਹੋ ਜਿਹਾ ਕੋਈ ਭਾਣਾ ਨਾ ਵਰਤੇ, ਖਤਰਾ ਪੈਦਾ ਨਾ ਹੋਵੇ। ਜੇ ਇਹੋ ਜਿਹਾ ਖਤਰਾ ਪੈਦਾ ਹੁੰਦਾ ਤਾਂ ਤੁਸੀਂ ਸਾਨੂੰ ਫੋਨ ਕਰਕੇ ਪੁੱਛ ਸਕਦੇ ਹੋ, ਅਸੀਂ ਤੁਹਾਨੂੰ ਅਲਰਟ ਕਰਾਂਗੇ ਕਿ ਤੁਸੀਂ ਆਪਣਾ ਸੰਭਲ ਜਾਓ, ਕਿਉਂਕਿ ਪੱਕੀਆਂ ਨਿਸ਼ਾਨੀਆਂ ਨੇ। ਜਿੱਦਾਂ ਕਿ ਉਹ ਨੰਬਰ ਲੱਗ ਜਾਂਦੇ ਆ ਨਾ ਕਿ ਇੱਥੇ ਇੰਨਾ ਕਿਊਸਕ ਪਾਣੀ, ਇੰਨਾ ਕਿਊਸਕ ਪਾਣੀ, ਤਾਂ ਫਿਰ 19 ਦੇ ਵਿੱਚ ਵੀ ਲੋਕਾਂ ਨੇ ਸੰਤਾਪ ਹੰਢਾਇਆ ਤੇ ਫਿਰ 23 ਦੇ ਵਿੱਚ ਵੀ। ਇਸ ਤਰ੍ਹਾਂ ਸਾਨੂੰ ਹੁਣ ਇਹ ਆਈਡੀਆ ਇਹ ਪੱਕਾ ਵੀ ਇੱਥੇ ਥਾਂ ਨੀਵੀਂ ਹੋ ਗਈ ਤੇ ਹੁਣ ਇਹ ਥਾਂ ਉੱਚੀ ਹੋ ਗਈ। ਜਦੋਂ ਇੱਧਰ ਪਾਣੀ ਆ ਜਾਂਦਾ ਤਾਂ ਪਾਣੀ ਉੱਪਰ ਚੜ੍ਹ ਜਾਂਦਾ, ਤਾਂ ਫਿਰ ਪੱਕਾ ਪ੍ਰੂਫ ਸਬੂਤ ਹੋ ਜਾਂਦਾ ਕਿ ਲੋਹੀਆਂ ਏਰੀਆ ਵਿੱਚ ਅਸੀਂ ਲਗਾਤਾਰ ਕੰਮ ਕੀਤਾ 23 ਦੇ ਵਿੱਚ, ਤਾਂ ਸਾਨੂੰ ਪਤਾ ਲੱਗ ਜਾਂਦਾ ਕਿ ਉੱਥੇ ਹੁਣ ਇੰਨਾ ਪਾਣੀ ਹੋਊਗਾ। ਤੁਸੀਂ ਸਾਨੂੰ ਪੁੱਛ ਸਕਦੇ ਹੋ, ਅਸੀਂ ਤੁਹਾਨੂੰ ਹਰ ਇੱਕ ਜਾਣਕਾਰੀ ਦੇਵਾਂਗੇ, ਹਰ ਇੱਕ ਅਪਡੇਟ ਦੇਵਾਂਗੇ। ਬਾਰਿਸ਼ ਫਿਰ ਹੁਣ ਹੋਰ ਵੀ ਤੇਜ਼ ਹੋ ਚੁੱਕੀ ਹੈ, ਤਾਂ ਤੁਸੀਂ ਸਾਡੇ ਨਾਲ ਜੁੜੇ ਰਹੋ, ਦੇਖਦੇ ਰਹੋ NNR news. ਤੇ ਜੇਕਰ ਸਾਡੇ ਦੂਸਰੇ ਚੈਨਲ ਤੇ ਲੋਕ ਆਵਾਜ਼ ਨਿਊਜ਼ ਤੇ ਤੁਸੀਂ ਸਾਨੂੰ ਫੋਲੋ ਕਰ ਰਹੇ ਹੋ, ਦੇਖ ਰਹੇ ਹੋ, ਤਾਂ ਉਸ ਤੇ ਵੀ ਸਾਨੂੰ ਫੋਲੋ ਕਰ ਲਿਓ ਜੇ ਨਹੀਂ ਕੀਤਾ, ਜੇ ਕੀਤਾ ਹੋਇਆ ਤਾਂ ਸਹੀ ਹੈ। ਮੇਰੇ ਸਹਿਯੋਗੀ ਸੋਨੂ ਦੇ ਨਾਲ ਹਰਦੀਪ, NNR news, ਦਰਿਆ ਸਤਲੁਜ। ਪਰ ਜਾਂਦੇ ਜਾਂਦੇ ਇੱਧਰ ਦੀਆਂ ਤਸਵੀਰਾਂ ਦਿਖਾ ਦਿੰਦੇ ਹਾਂ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।